ਅਨੰਦਪੁਰ ਸਾਹਿਬ ਦੇ ਮੇਲੇ ਦੇ ਵਿੱਚ ਐਤਕੀ ਟਰਾਲੀਆਂ ਦੇ ਬਹੁਤ ਮੁੰਡਿਆਂ ਨੇ ਚਿੱਬ ਕੱਢੇ, ਬਹੁਤ ਸੋਹਣੀਆਂ ਬਣਾਈਆਂ, ਇਸ ਤਰ੍ਹਾਂ ਦੀਆਂ ਲਗਜ਼ਰੀ ਟਰਾਲੀਆਂ ਬਣਾਈਆਂ ਕਿ ਬੰਦਾ ਕਹਿੰਦਾ ਕਿ ਇੱਕ ਮੈਂ ਚੰਗੇ ਹੋਟਲ ਦੇ ਰੂਮ ਦੇ ਵਿੱਚ ਬੈਠਾ।
ਕਿੱਥੋਂ ਆਏ ਸਾਹਿਬ? ਹੈ ਤਰ ਖੇਮ ਕਰਨ
ਤਰਨ ਸਾਰੇ ਵੀਰ ਮਾਝੇ ਦੇ ਹੀ ਤਕਰੀਬਨ। ਆਹ ਵੀਰ ਆਏ ਆ ਤਰਨਤਾਰਨ ਡਿਸਟ੍ਰਿਕਟ ਖੇਮਕਰਨ ਦੇ ਲਾਗੋਂ। ਆਹ ਟਰੈਕਟਰ ਦੇ ਉੱਤੇ ਵੀ ਲਿਖਿਆ ਬਾਰਡਰ ਬੈਲਟ ਇਹਨਾਂ ਨੇ ਵੀਰਾਂ ਨੇ। ਤੇ ਅਗਲੇ ਤੁਹਾਨੂੰ ਵਿਖਾਉਂਦੇ ਆ ਅਲੱਗ-ਅਲੱਗ ਪਿੰਡਾਂ ਤੋਂ। ਇੱਧਰ ਦੇਖੋ ਵੀਰ ਨੇ ਟਰੈਕਟਰ ਕਿੱਡਾ ਸੋਹਣਾ ਬਣਾਇਆ ਬਹੁਤ। ਹੁਣ ਆਹ ਦੇਖੋ ਇੱਕ ਆਹ ਵੀਰ ਆ, ਇਹਨਾਂ ਨੇ ਵੀ ਟਰਾਲੀ ਤੇ ਬਹੁਤ ਸੋਹਣੇ ਇੱਧਰ ਲਾਈਟਾਂ ਵਗੈਰਾ, ਇੱਥੋਂ ਤੱਕ LEDਆਂ, ਕੈਮਰੇ ਸਾਰਾ ਕੁਛ ਲਾ ਕੇ ਵਿੱਚ ਲਿਆਏ ਆ। ਬਹੁਤ ਪਿਆਰੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਐਤਕੀ ਮੇਲੇ ਦੇ ਵਿੱਚ। ਆਹ ਵੀਰ ਵੇਖੋ, ਇੱਕ ਆਹ ਟਰਾਲੀ ਹੈ, ਇਹਨਾਂ ਨੇ ਬਹੁਤ ਸੋਹਣਾ ਟਰੈਕਟਰ ਦੇਖੋ ਤੁਸੀਂ।
ਬਾਲੇ ਚਿੱਬ।
ਵੇਖਣ ਵਾਲੀਆਂ ਚੀਜ਼ਾਂ ਜਿੰਨੀਆਂ ਵੀ ਹੈਗੀਆਂ, ਮਤਲਬ ਹਰ ਇੱਕ ਨੇ ਨਾ ਪੂਰੀ ਰੀਝ ਲਾ ਕੇ ਲਿਆਂਦੀ ਹੈ। AC ਤੱਕ ਲੱਗੇ ਹੋਏ ਟਰਾਲੀਆਂ ਦੇ ਵਿੱਚ। ਹੁਣ ਇੱਕ ਆਹ ਟਰਾਲੀ ਸੀ, ਇਹ ਬਿਲਕੁਲ ਸਾਡੇ ਇਲਾਕੇ ਦੀ ਗੋਇੰਦਵਾਲ ਸਾਹਿਬ ਤੋਂ।
ਲੈ ਗੋਇੰਦਵਾਲ ਆਪਾਂ ਲਿਆਉਣਾ ਵੇ।
ਬਹੁਤ ਸੋਹਣੀ ਇਹਨਾਂ ਨਾਲ ਸਜਾਈ ਵੀਰਾਂ ਨੇ ਟਰਾਲੀ, AC ਲੱਗਾ ਵਿੱਚ, ਮੈਂ ਨਾ ਲਗਜ਼ਰੀ ਬਣਾਈਆਂ ਹੋਈਆਂ।
ਲੈ ਵੀ ਇਹ ਸਾਡੇ ਵਾਲੇ ਆ ਵੀ ਮਾਝੇ ਵਾਲੇ, ਮਾਝੇ ਵਾਲਿਆਂ ਨੇ ਤੇ ਏਸੀ ਵੀ ਲਾਇਆ ਇੱਧਰ, ਪੱਖਾ, ਏਸੀ ਸਾਰਾ ਕੁਝ।
ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਇੱਕ ਇੱਕ ਜਾਂ ਦੋ ਟਰਾਲੀਆਂ ਦੀਆਂ, ਹੁਣ ਤੁਸੀਂ ਕਹਿ ਲਓ ਵੀ ਹਰ ਇੱਕ ਟਰਾਲੀ ਬਹੁਤ ਵਧੀਆ ਬਣਾਈ ਪਈ।
ਇਹ ਟਰੈਕਟਰਾਂ ਦੀ ਕੈਰੋਂ ਵਾਲੇ ਆ ਇੱਧਰ ਵੇਖੋ, ਆ ਮਾਝੇ ਵਾਲੇ ਹੀ ਆ ਤਕਰੀਬਨ। ਘੈਂਟ ਗੱਲਬਾਤ ਕਰਾਈ ਤੁਸੀਂ। ਅੱਛਾ, ਇਹ ਉਹ ਘੜਕਾ ਚੰਬਾ, ਘੜਕਾ ਚੰਬੇ। ਅੱਛਾ ਚੱਬਾ ਆ ਮਾਨੋ ਚਾਲ ਵਾਲੇ ਲਿਖਦਾ ਮਾਨੋ ਚਾਲ। ਬਾਈ ਨਾਈਟ ਦਾ ਵਲੌਗ ਜਿਵੇਂ ਦਾ ਵੀ ਬਣਿਆ ਸਾਰੇ ਜਣੇ ਪ੍ਰਵਾਨ ਕਰਿਓ। ਬਾਕੀ ਇਹ ਆ ਵੀ ਚੀਜ਼ਾਂ ਸਾਰੀਆਂ ਜਿਹੜੀਆਂ ਅੱਜ ਕੱਲ ਟਰਾਲੀਆਂ ਜਿਹੜੀਆਂ ਮੁੰਡਿਆਂ ਨੇ ਬਣਾਈਆਂ ਨਾ, ਟ੍ਰੈਂਡ ਚੱਲ ਪਿਆ, ਚਲੋ ਵਧੀਆ ਗੱਲ ਆ, ਇਹੋ ਜਿਹੇ ਸ਼ੌਂਕ ਹੋਣੇ ਚਾਹੀਦੇ ਮੁੰਡਿਆਂ ਨੂੰ। ਉਹ ਵੀ ਟਰਾਲੀ ਬਹੁਤ ਸੋਹਣੀ ਬਣਾਈ ਮੁੰਡਿਆਂ ਨੇ, ਬਣਾ ਵੀਰੇ ਹੋਣਾ ਚਾਹੀਦਾ ਇਹੋ। ਮਹਾਰਾਜਾ ਰਣਜੀਤ ਸਿੰਘ, ਵਾਹ, ਬੱਲੇ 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 ਵੀ ਬੜੀ ਮੈਂ ਨਾ ਠਾ ਕਰਾਈ, ਬਹੁਤ ਵਧੀਆ ਚੀਜ਼ ਬਣਾਈ। ਵੇਖੋ ਟਰਾਲੀ ਕਾਹਦੀ, ਇੱਕ ਹੋਟਲ ਦਾ ਰੂਮ ਹੀ ਲੱਗਦਾ। ਵੇਖੋ ਪੂਰੀਆਂ ਸੀਲਿੰਗਾਂ ਕੀ ਸਾਰਾ ਕੁਝ ਕਰਾਇਆ ਮੁੰਡਿਆਂ ਨੇ। ਤੇਰਾ ਭਲਾ ਜੇ। ਵਾਹ, ਬਣਾ ਵੀਰੇ, ਬਣਾ ਵੀਰੇ ਮੈਂ।
ਏਸੀ ਉਸੀ ਲਾਇਆ ਮੁੰਡਿਆਂ ਨੇ। ਲੋ ਵੀ ਸੰਗਤਾਂ ਆ ਰਹੀਆਂ ਇੱਧਰ। ਵਾਹ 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 ਵਾਹ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜੀਓ ਜੀਓ। ਐਰਕੀ ਕਾਫੀ ਫਰਕ ਆ ਹੁੱਲੜਬਾਜੀ ਤੋਂ, ਪਟਾਕੇ ਪਟੂਕੇ ਮਰਾਉਣ ਤੋਂ। ਚਲੋ ਬਾਬਿਆਂ ਦਾ ਜ਼ੋਰ ਆ ਐਰਕੀ। ਸਿੰਘਾਂ ਨੇ ਪਹਿਲਾਂ ਹੀ
ਇੱਕ ਚੀਜ਼ ਬੜੀ ਵਧੀਆ ਨੋਟ ਕਰਨ ਵਾਲੀ, ਹੁੱਲੜਬਾਜ਼ੀ ਤੋਂ ਬਹੁਤ ਗੁਰੇਜ਼ ਸੀ, ਬਹੁਤ ਜ਼ਿਆਦਾ ਘੱਟ ਹੀ। ਸਿੰਘਾਂ ਨੇ ਪਹਿਲਾਂ ਹੀ ਕੀਤਾ ਸੀ ਅਲਰਟ ਵੀ ਜਿੰਨੇ ਹੁੱਲੜਬਾਜ਼ੀ ਕੀਤੀ ਅਸੀਂ ਨਹੀਂ ਜੇ ਬਖਸ਼ਣਾ, ਫਿਰ ਨਾ ਕਿ ਦੱਸਿਆ ਨਹੀਂ। ਪਰ ਇੰਨਾ ਕਿ ਚਲੋ ਵਧੀਆ ਗੱਲ ਆ, ਇੰਨਾ ਕੁ ਸਖਤੀ ਹੋਣੀ ਚਾਹੀਦੀ ਆ, ਨਹੀਂ ਤੇ ਮੰਡੀਰ ਬਹੁਤ ਤੰਗ ਕਰਦੀ ਉੱਥੇ। ਚਲੋ ਵਧੀਆ ਗੱਲ ਆ, ਜਿਹੜੇ ਚੰਗੇ ਬੰਦਿਆਂ ਨੂੰ ਵੀ ਜਿਹੜਾ ਨਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਕਈ ਵੇਲੇ।
ਵਾਘੇ ਵਾਲੇ
ਵਧੀਆ ਗੱਲ ਆ, ਮਾੜਾ ਮੋਟਾ ਸਖਤੀ ਹੋਣੀ ਚਾਹੀਦੀ ਹੈ। ਐਡਾ ਵੱਡਾ ਦਰ ਹੋਵੇ ਗੁਰੂ ਦਾ ਅਤੇ ਉੱਥੇ ਜਾ ਕੇ ਮੰਡੀਰ ਹੁੱਲੜਬਾਜ਼ੀ ਕਰੇ, ਕੋਈ ਗੱਲ ਵੀ ਕੋਈ ਨਹੀਂ ਨਾ।
ਇਹ ਸਾਡੇ ਇਲਾਕੇ ਦੇ।
ਚਲੋ ਵਲੋਗ ਵੇਖੋ ਅਤੇ ਸ਼ੇਅਰ ਕਰਿਓ। ਸੋ ਸਮਾਪਤੀ ਵੱਲ ਵੱਧਦੇ ਹਾਂ ਆਪਾਂ।
ਉਹ ਪਿੱਛੋਂ ਪਹਿਲਾਂ ਬਹੁਤ ਕਰ ਵੀਡੀਓ ਬਣਾਉਣ ਦੋ, ਵੀਡੀਓ ਬਣਾ ਲਈਏ। ਓਏ ਹੋਏ ਹੋਏ ਹੋਏ, ਬਾਬਾ ਠਾਹ ਹੀ ਕਰਾਈ ਪਈ। ਓਏ ਨਾ ਕੈਮਰੇ ਕੁਮਰੇ ਸਭ ਕੁਝ ਲਾਏ ਆ ਜੀ। ਆ ਗਈ ਰੇਤੀ ਦੀ। ਉਹ ਬੰਚ ਆਇਆ ਤੇਰੇ ਵਾਲਾ।